ਸਭ ਤੋਂ ਜ਼ਿਆਦਾ ਯੋਗਰਾਜ ਜੀ ਦਾ ਹੀਰੋ।
ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਕੋਲ ਕੋਈ ਅਲਫਾਜ਼ ਹੈ ਨਹੀਂ ਕਿ ਕਿਨ ਅਲਫਾਜ਼ਾਂ ਦੇ ਨਾਲ ਮੈਂ ਇਹ ਕਹਾਂ। ਮੇਰੇ ਹਿਸਾਬ ਨਾਲ ਰੱਬ ਜਦ ਆਪ ਬਹਿ ਕੇ ਉਹ ਰੂਹਾਂ ਨੂੰ ਇਕੱਠੀਆਂ ਕਰਕੇ ਬਣਾਉਂਦਾ ਤਾਂ ਇਹੋ ਜਿਹੀ ਚੀਜ਼ ਬਣਦੀ ਹੈ। ਇਹ ਸਾਰੀਆਂ ਰੂਹਾਂ ਜਿਹੜੀਆਂ ਇਕੱਠੀਆਂ ਹੋਈਆਂ, ਆਰਟਿਸਟਾਂ ਤੋਂ ਲੈ ਕੇ, ਡਾਇਰੈਕਟਰ ਤੋਂ ਲੈ ਕੇ, ਪ੍ਰੋਡਿਊਸਰਸ ਤੋਂ ਲੈ ਕੇ, ਇਹ ਰੱਬ ਨੇ ਖਾਸ ਰੂਹਾਂ ਸਿਲੈਕਟ ਕੀਤੀਆਂ ਸੀ, ਇਹ ਚੀਜ਼ ਬਣੀ ਹੈ। ਔਰ ਮੇਰਾ ਖਿਆਲ ਹੈ ਜਦ ਤੱਕ ਦੁਨੀਆ ਰਹੇਗੀ, ਇਹ ਫਿਲਮ ਹਮੇਸ਼ਾ ਇੱਕ ਯਾਦਗਾਰ ਬਣ ਕੇ ਰਹੇਗੀ। ਆਪਾਂ ਅੱਜ ਕਹਿ ਸਕਦੇ ਹਾਂ ਕਿ ਜੇ ਬਾਲੀਵੁੱਡ ਫਿਲਮ ਇੰਡਸਟਰੀ ਕੋਲ ਮੁਗਲ ਆਜ਼ਮ ਦਾ ਕੋਈ ਮੁਗਲ ਆਜ਼ਮ ਹੈਗੀ ਹੈ ਤਾਂ ਸਾਡੇ ਕੋਲ Bibi Rajni ਹੈ। ਔਰ ਇਸ ਤੋਂ ਵੱਡੀ ਫਿਲਮ ਨਾ ਅੱਜ ਤੱਕ ਮੈਂ ਦੇਖੀ ਹੈ ਤਾਂ ਨਾ ਬਣੀ ਹੈ। ਅੱਜ ਪੰਜਾਬੀ ਫਿਲਮ ਇੰਡਸਟਰੀ ਬਾਲੀਵੁੱਡ ਤੋਂ ਹੁੰਦੇ ਹੋਏ, ਸਾਊਥ ਤੋਂ ਹੁੰਦੇ ਹੋਏ ਹਾਲੀਵੁੱਡ ਨੂੰ ਟੱਪ ਕੇ ਨੰਬਰ 1 ਇਸ ਵਰਲਡ ਦੇ ਵਿੱਚ ਹੋਈ ਹੈ। ਔਰ ਇਹ ਸਾਰਾ ਕੁਝ ਆ ਜਿਹੜੇ ਹੀਰੇ ਖੜੇ ਨੇ ਇਹ ਜੀ, ਇਹ ਹੀਰਿਆਂ ਦਾ ਕੋਈ ਮੈਂ ਨਾਮ ਨਹੀਂ ਦੇ ਸਕਦਾ, ਔਰ ਜਦ ਤੱਕ ਵੀ ਜ਼ਿੰਦਗੀ ਰਹੇਗੀ ਮੈਨੂੰ ਹਮੇਸ਼ਾ ਯਾਦ ਰਹੇਗਾ ਕਿ ਇਹਨਾਂ ਹੀਰਿਆਂ ਬਗੈਰ ਇਹ ਮਹਿਲ ਐਡਾ ਉਸਾਰਿਆ ਨਹੀਂ ਸੀ ਜਾ ਸਕਦਾ। ਔਰ ਇੱਕ ਲਾਸਟ ਮੈਂ ਗੱਲ ਕਹਿਣਾ, ਕਈ ਵਾਰੀ ਅਲਫਾਜ਼ ਨਹੀਂ ਹੁੰਦੇ, ਪਰ ਮੇਰਾ ਖਿਆਲ ਜਿਹੜੀ ਪ੍ਰੋਜੈਕਸ਼ਨ ਆ ਬਿਟੀਆ ਨੇ ਕੀਤੀ ਹੈ, ਰੂਪੀ ਗਿੱਲ ਨੇ, ਇੱਕ ਮਿਸਾਲ ਇਸ ਦੁਨੀਆ ਦੇ ਵਿੱਚ ਕਿ ਜੇ ਕਿਸੇ ਦੀ ਮਾਂ ਹੋਵੇ ਤਾਂ ਇਹੋ ਜਿਹੀ ਹੋਵੇ, ਜੇ ਕਿਸੇ ਦੀ ਧੀ ਹੋਵੇ ਤਾਂ ਇਹੋ ਜਿਹੀ ਹੋਵੇ, ਤੇ ਜੇ ਕਿਸੇ ਦੀ ਧਰਮ ਪਤਨੀ ਹੋਵੇ ਤਾਂ ਇਹੋ ਜਿਹੀ ਹੋਵੇ। ਉਹ ਔਰਤ ਏਕਾ ਮਾਈ ਜੁਗਤ ਵਿਆਹੀ, ਤਿੰਨ ਚੇਲੇ ਪ੍ਰਵਾਨ, ਇੱਕ ਸੰਸਾਰੀ ਇੱਕ ਭੰਡਾਰੀ ਇੱਕ ਲਾਏ ਦੀਵਾਨ। ਉਸ ਔਰਤ ਦੀ ਮਿਸਾਲ ਹੈ, ਐ ਦੁਨੀਆ ਵਾਲੋ, ਔਰਤ ਨੂੰ ਆਪਣੇ ਪੈਰ ਦੀ ਜੁੱਤੀ ਸਮਝਣ ਵਾਲਿਓ, ਮੈਨੂੰ ਉਮੀਦ ਹੈ ਇਸ ਫਿਲਮ ਦੇਖਣ ਤੋਂ ਬਾਅਦ ਤੁਸੀਂ ਔਰਤ ਦੇ ਪੈਰੀ ਹੱਥ ਲਾ ਕੇ ਘਰੋਂ ਤੁਰਿਆ ਕਰੋਗੇ ਔਰ ਜਦ ਵੀ ਜਾਇਆ ਕਰੋਗੇ ਹਰ ਔਰਤ ਦੇ ਸਾਹਮਣੇ ਤੁਹਾਡਾ ਸਿਰ ਝੁਕਿਆ ਕਰੂਗਾ। ਇਸ ਤੋਂ ਵੱਧ ਕੇ ਮਿਸਾਲ ਹੋ ਨਹੀਂ ਸਕਦੀ। ਔਰ ਮੈਂ ਸਮਝਦਾ ਇੱਕ ਉਹ ਫਿਲਮ ਹੈ ਜਿਹੜੀ ਸਾਰੇ ਧਰਮਾਂ ਨੂੰ ਜਿਨ੍ਹਾਂ ਨੇ ਬਖੇਰ ਕੇ ਰੱਖਿਆ ਉਹਨੂੰ ਜੋੜੂਗੀ, ਸਾਰੇ ਵਰਗ ਦੇ ਲੋਕਾਂ ਨੂੰ ਜੋੜੂਗੀ। ਔਰ ਇੱਕ ਫਿਲਮ ਐਸੀ ਹੈ ਜੋ ਮੇਰਾ ਦਿਲ ਕਹਿੰਦਾ ਹੈ ਕਿ ਕ੍ਰਾਂਤੀ ਲੈ ਕੇ ਆਊਗੀ ਆਉਣ ਵਾਲੀ ਨਸਲ ਲਈ। ਮੈਂ ਅੱਜ ਰਾਤ 2 ਵਜੇ ਗਿਆ ਸੀ ਅਨੰਦਪੁਰ ਸਾਹਿਬ, ਉੱਥੇ ਅਰਦਾਸ ਕੀਤੀ ਸੀ ਤੇ ਬੜਾ ਚਿਰ ਮੈਂ ਬੈਠਾ ਰਿਹਾ। ਤੇ ਦਸਵੇਂ ਪਾਤਸ਼ਾਹ ਜਿੱਥੇ 32 ਸਾਲ ਰਹੇ ਉੱਥੇ ਗਏ, ਤੇ ਉੱਥੇ ਜਾ ਕੇ ਜਦ ਮੈਂ ਪਾਠ ਕਰ ਰਿਹਾ ਸੀ ਤੇ ਮੈਂ ਕਿਹਾ ਮਹਾਰਾਜ, ਇਹ ਚੀਜ਼ ਤੁਸੀਂ ਬਣਵਾਈ ਆ ਅਕਾਲ ਪੁਰਖ ਨੂੰ ਕਹਿ ਕੇ, ਇਹਨੂੰ ਇੰਨਾ ਕੁ ਸਵਾਰ ਦਿਓ ਕਿ ਤੁਹਾਡੀ ਦੁਨੀਆ ਦੇ ਵਿੱਚ ਕਿਸੇ ਨੂੰ ਜਾ ਕੇ ਸਮਝਾਉਣ ਦੀ ਲੋੜ ਨਾ ਪਵੇ, ਲੋਕੀ ਆਪ ਹੀ ਸਮਝ ਜਾਣ। ਤੁਹਾਨੂੰ ਬਹੁਤ ਬਹੁਤ ਪਿਆਰ, ਪ੍ਰੈਸ ਵਾਲਿਓ, ਸਾਰੇ ਚੈਨਲ ਵਾਲਿਓ, ਤੁਸੀਂ ਬਹੁਤ ਮਦਦ ਕੀਤੀ ਹੈ ਪੰਜਾਬੀ ਫਿਲਮ ਇੰਡਸਟਰੀ ਨੂੰ ਇੱਥੇ ਪਹੁੰਚਾਉਣ ਦੀ। ਔਰ ਧੰਨ ਨੇ ਕਲਾਕਾਰ, ਮੇਰਾ ਸਿਰ ਝੁਕਦਾ ਇਹਨਾਂ ਦੇ ਪੈਰਾਂ ਦੇ ਵਿੱਚ। ਮੈਂ ਤਾਂ ਇੱਕ ਛੋਟਾ ਜਿਹਾ ਨਿਮਾਣਾ ਜਿਹਾ ਬੰਦਾ, ਲੇਕਿਨ ਜੋ ਇਹਨਾਂ ਨੇ ਕੰਮ ਕੀਤਾ ਹੈ, ਜੋ ਫਿਲਮ ਬਣਾਈ ਹੈ, ਅਮਰ ਹੁੰਦਲ ਜੀ ਤੋਂ ਲੈ ਕੇ, ਬਲਜੀਤ ਦਿਓ ਜੀ ਤੋਂ ਲੈ ਕੇ, ਸੁੱਖ ਭਾਜੀ ਤੋਂ ਲੈ ਕੇ, ਮਲਕਾਣਾ ਜੀ ਤੋਂ ਲੈ ਕੇ ਸਾਰਿਆਂ ਨੇ, ਮੇਰਾ ਸਿਰ ਹਮੇਸ਼ਾ ਇਹਨਾਂ ਦੇ ਚਰਨਾਂ 'ਚ ਝੁਕਿਆ ਰਹੂਗਾ। ਔਰ ਮੈਨੂੰ ਮਾਣ ਹੈ ਜ਼ਿੰਦਗੀ ਦੇ ਵਿੱਚ ਕਿ ਅੱਜ ਪੰਜਾਬੀ ਫਿਲਮ ਇੰਡਸਟਰੀ ਨੇ ਪੰਜਾਬੀ ਪੰਜਾਬ ਦੀ ਧਰਤੀ ਨੇ, ਮਾਂ ਨੇ ਇਹੋ ਜਿਹੇ ਲਾਲ ਤੇ ਇਹੋ ਜਿਹੀ ਧੀਆਂ ਜੰਮੀਆਂ ਜਿਨ੍ਹਾਂ ਨੇ ਇੱਕ ਬਹੁਤ ਵੱਡੀ ਹਿਸਟਰੀ ਬਣਾ ਕੇ ਦੁਨੀਆ ਦੇ ਸਾਹਮਣੇ ਪੇਸ਼ ਕੀਤੀ ਹੈ। ਔਰ ਉਹ ਹਿਸਟਰੀ ਹੈ ਕਿ ਸਿੱਖੀ ਹੈ ਕੀ, ਗੁਰੂ ਘਰ ਹੈ ਕੀ ਔਰ ਗੁਰੂ ਕੀ ਨੇ। ਉਹਨਾਂ ਨੇ ਸਾਰੇ ਧਰਮਾਂ ਨੂੰ, ਸਾਰੇ ਵਰਗਾਂ ਨੂੰ ਜੋੜਿਆ ਔਰ ਜਿਹੜਾ ਨਾਂ ਜਪਦਾ ਹੈ, ਇਹ ਸਾਰੇ ਰਿਸ਼ਤੇ ਜਿਹੜੇ ਨੇ ਇਹ ਵਿਸ਼ਵਾਸ ਦੇ ਨੇ। ਤੇ ਰਜਨੀ ਜਿੰਨਾ ਵਿਸ਼ਵਾਸ ਸਿਰਫ ਇੱਕ ਔਰਤ ਲਈ ਹੋ ਸਕਦਾ, ਬੰਦੇ ਲਈ ਤਾਂ ਨਹੀਂ ਹੋ ਸਕਦਾ। ਜੇ ਹੋ ਸਕਦਾ, ਮੈਂ ਅੱਜ ਤੋਂ ਬਾਅਦ ਇਹ ਐਲਾਨ ਕਰਨਾ ਚਾਹੁੰਦਾ ਸਾਰਿਆਂ ਨੂੰ ਕਿ ਮੇਰਾ ਦਿਲ ਕਰਦਾ ਹੈ ਕਿਤੇ ਕੁੱਲੀ ਪਾ ਕੇ ਮਹਾਰਾਜ ਤੇਰਾ ਨਾਂ ਜਪਦਾ ਜਪਦਾ ਚਲੇ ਜਾਵਾਂ, ਕਿਉਂਕਿ ਇਸ ਤੋਂ ਉੱਤੇ ਮੇਰੀ ਕੋਈ ਮੰਗ ਨਹੀਂ। ਤੇਰਾ ਬਹੁਤ ਬਹੁਤ ਧੰਨਵਾਦ ਹੇ ਅਕਾਲ ਪੁਰਖ ਦਾਤਾਰ ਪਿਤਾ, ਤੇਰਾ ਸ਼ੁਕਰ ਹੈ ਤੂੰ ਬੜੇ ਭਾਗ ਲਾਏ ਨੇ, ਇਹ ਸਾਰਿਆਂ ਨੂੰ ਭਾਗ ਲਾਈ, ਪੰਜਾਬੀ ਫਿਲਮ ਇੰਡਸਟਰੀ ਨੂੰ ਇੱਥੇ ਤੱਕ ਲੈ ਕੇ ਜਾਈ ਕਿ ਸਾਰੀ ਦੁਨੀਆ ਉਹਦਾ ਲੋਹਾ ਮੰਨੇ ਔਰ ਇੱਕ ਪਿਆਰ ਦਾ ਮੁਜੱਸਮਾ ਗੁਲਦਸਤਾ ਜਿਹੜਾ ਰੱਬ ਨੇ ਬਣਾਇਆ ਸੀ ਦੁਬਾਰਾ ਪੈਦਾ ਹੋ ਕੇ ਸਤਯੁਗ ਆਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਪੂ ਜੀ, ਮੇਰਾ ਇੱਕ ਕੁਐਸਚਨ ਹੈ ਤੁਹਾਨੂੰ, ਯੋਗਰਾ ਬਾਪੂ ਜੀ। ਮੇਰਾ ਇੱਕ ਕੁਐਸਚਨ ਹੈ ਕਿ ਜਦੋਂ ਵੀ ਅਸੀਂ ਤੁਹਾਨੂੰ ਦੇਖਦੇ ਹਾਂ, ਤੁਹਾਡਾ ਫਿਲਮ ਦੇ ਵਿੱਚ ਕਿਰਦਾਰ ਪੂਰਾ ਉਲਟ ਦਿਖਾਇਆ ਗਿਆ ਹੈ, ਕਿਉਂਕਿ ਜਦੋਂ ਵੀ ਅਸੀਂ ਤੁਸੀਂ ਦੇਖਦੇ ਹਾਂ ਤੁਹਾਨੂੰ, ਤੁਸੀਂ ਰੱਬ ਨੂੰ ਮੰਨਣ ਵਾਲੇ ਇਨਸਾਨ ਹੋ, ਤੁਸੀਂ ਹਮੇਸ਼ਾ ਵਾਹਿਗੁਰੂ ਦਾ ਜ਼ਿਕਰ ਹਰੇਕ ਚੀਜ਼ ਦੇ ਵਿੱਚ ਕਰਦੇ ਹੋ।
ਹੌਲੀ ਬੋਲ, ਹੌਲੀ ਹੌਲੀ, ਫਿਰ ਦੱਸ ਦੇਗਾ ਕਿ ਹਾਂ।
ਹਮੇਸ਼ਾ ਹਮੇਸ਼ਾ ਵਾਹਿਗੁਰੂ ਦਾ ਜ਼ਿਕਰ ਕਰਦੇ ਹੋ। ਇਸ ਫਿਲਮ ਨੂੰ ਕਰਨ ਲਈ ਤੁਹਾਨੂੰ ਪਰਿਵਰਤਨ ਕਰਨਾ ਕਿੰਨਾ ਕੁ ਔਖਾ ਲੱਗਿਆ ਸੀਗਾ?
ਜਦ ਗੁਰੂ ਮਹਾਰਾਜ ਦੀ ਕਿਰਪਾ ਹੋਵੇ ਨਾ ਤੇ ਫਿਰ ਖੋਤਾ ਵੀ ਘੋੜਾ ਬਣ ਕੇ ਡਰਬੀ ਦਾ ਭੱਜਦਾ ਪੁੱਤ, ਬਸ ਇੰਨੀ ਗੱਲ ਹੈ।
ਸਤਿ ਸ੍ਰੀ ਅਕਾਲ।
Thank you ਜੀ।
ਹੋਰ ਕੁਛ? ਮੇਰਾ ਖਿਆਲ ਤੁਹਾਡੇ ਕੋਲ ਵੀ ਕੋਈ ਅਲਫਾਜ਼ ਹੈ ਨਹੀਂ, ਤੁਹਾਡੇ ਕੋਲ ਵੀ ਕੋਈ ਸਵਾਲ ਨਹੀਂ, ਕਿਉਂਕਿ ਆਪਣੇ ਸਾਰਿਆਂ ਦੀ ਫਿਲਮ ਹੈ।
ਫਿਲਮ ਵਧੀਆ ਲੱਗੀ ਜੀ।
ਹਾਂ
ਸਾਰਿਆਂ ਦੀ ਫਿਲਮ ਦੇਖੀ ਹੈ, ਅਸੀਂ ਇਹ ਕਹਾਂਗੇ ਕਿ ਮੀਡੀਆ ਰਿਵਿਊ ਦਵੇ, ਮੀਡੀਆ ਦੇ ਲੋਕਾਂ ਨੂੰ ਬੁਲਾਉਣਾ ਹੈ।
ਹਾਂਜੀ,
ਬੱਬੂ ਸੀ, ਉਹਨਾਂ ਨੇ ਆਪਣੇ ਫਾਦਰ ਸਾਹਿਬ ਦਾ ਜੋ ਵੀ ਕਿਹਾ ਉਹ ਸਿਰ ਝੁਕਾ ਕੇ, ਸੀਸ ਝੁਕਾ ਕੇ ਜਿਹੜਾ ਉਹਨਾਂ ਦੀ ਗੱਲ ਮੰਨੀ।
ਮੀਡੀਆ ਸਾਰਾ।
ਪਰ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਦੇਖਦੇ ਹਾਂ ਕਿ ਬੱਚੇ ਆਪਣੇ ਮਾਪਿਆਂ ਦਾ ਇੰਨਾ ਕਹਿਣਾ ਨਹੀਂ ਮੰਨਦੇ। ਅੱਜ ਕੱਲ੍ਹ ਤਾਂ ਇਹ ਵੀ ਦੇਖਣ ਨੂੰ ਮਿਲਦਾ ਕਿ ਬੱਚੇ ਵੱਡੇ ਹੁੰਦੇ ਨੇ, ਮਾਪਿਆਂ ਨੂੰ ਘਰੋਂ ਤੱਕ ਕੱਢ ਦਿੰਦੇ ਨੇ।
ਤੁਸੀਂ ਆਪਣੇ ਦਾਦੀ ਜੀ ਤੋਂ ਇੱਕ ਕਹਾਣੀ ਸੁਣੀ ਸੀ, ਮਾਤਾ ਜੀ ਤੋਂ ਸੁਣੀ ਸੀ। ਅੱਜ ਕੱਲ ਗੱਲ ਇਹ ਹੈ ਕਿ ਕਿਸੇ ਕੋਲ ਸਮਾਂ ਹੈ ਨਹੀਂ। ਅਸੀਂ ਇਸੇ ਕਰਕੇ ਮਹਾਰਾਜ ਨੇ, ਰੱਬ ਨੇ ਫਿਲਮ ਬਣਵਾਈ ਹੈ ਕਿ ਤੁਸੀਂ ਸਾਰੇ ਦੇਖੋ ਤੇ ਬਾਰ-ਬਾਰ ਦੇਖੋ ਤੇ ਆਪਾਂ ਪਰਿਵਰਤਨ ਲੈ ਕੇ ਆਈਏ, ਸਤਯੁਗ ਨੂੰ ਵਾਪਸ ਲੈ ਕੇ ਆਈਏ। ਮੈਨੂੰ ਪਤਾ ਤੁਸੀਂ ਸਾਰੇ ਬਹੁਤ ਮਿਸ ਕਰਦੇ ਹੋ ਆਪਣੇ ਕਲਚਰ ਨੂੰ। ਇੱਕ ਟਾਈਮ ਸੀ ਜਦ ਇੱਕ ਦੂਜੇ ਨਾਲ ਪਿਆਰ ਸੀ, ਸਤਿਕਾਰ ਸੀ, ਮਾਣ ਸੀ, ਵੱਡੀ ਮਾਂ ਬਰਾਬਰ ਦੀ ਭੈਣ ਤੇ ਛੋਟੀ ਧੀ ਸੀ। ਇਹ ਫਿਲਮ ਇਸੇ ਕਰਕੇ ਰੱਬ ਨੇ ਬਣਵਾਈ ਹੈ ਕਿ ਆਪਾਂ ਜ਼ਿੰਦਗੀ ਦੇ ਵਿੱਚ ਜਿਹੜਾ ਤੁਹਾਡਾ ਸਵਾਲ ਹੈ ਉਹ ਸਾਰੇ ਲੋਕਾਂ ਨੂੰ ਠੀਕ ਕਰੋ। ਜਦ ਬੰਦਾ ਬਿਮਾਰ ਹੋ ਜਾਂਦਾ ਨਾ, ਤੇ ਉਹ ਹੌਲੀ ਹੌਲੀ ਡਾਕਟਰ ਦੀ ਦਵਾਈ ਤੋਂ ਠੀਕ ਹੁੰਦਾ, ਲੇਕਿਨ ਜਦ ਰੱਬ ਮਿਹਰਬਾਨ ਹੁੰਦਾ, ਫਿਰ ਉਹ ਬਹੁਤ ਜਲਦੀ ਠੀਕ ਹੁੰਦਾ। ਸੋ ਮੈਂ ਸਮਝਦਾ ਤੁਹਾਡੇ ਸਵਾਲ ਦਾ ਇੱਕੋ ਹੀ ਜਵਾਬ ਹੈ ਧੀਏ, ਕਿ ਸਾਰਿਆਂ ਨੂੰ ਆਪਣੇ ਜਿਹੜਾ ਇਸ ਦੇਸ਼ ਦਾ, ਇਸ ਧਰਤੀ ਦੇ ਜਿੱਥੇ ਗੁਰੂ ਪੀਰ ਪੈਦਾ ਹੋਏ, ਤੁਸੀਂ ਦੇਖੋ ਇਸ ਫਿਲਮ ਦੇ ਵਿੱਚ ਸਾਰੇ ਧਰਮਾਂ ਦੀ ਗੱਲ ਹੈ, ਸਭ ਨੂੰ ਬਰਾਬਰ ਕੀਤਾ ਹੈ, ਸਭ ਨੂੰ ਗੁਲਦਸਤਾ ਬਣਾ ਕੇ ਜੋੜਿਆ ਹੈ। ਤੇ ਜੇ ਆਪਾਂ ਇਸ ਪਿਕਚਰ ਤੇ ਅਮਲ ਕਰਾਂਗੇ ਤੇ ਮੇਰਾ ਖਿਆਲ ਬਹੁਤ ਕੁਝ ਬਦਲ ਜੂਗਾ। ਜਦ ਤੱਕ ਇਹ ਦੁਨੀਆ ਰਹੂਗੀ, Bibi Rajni ਇਹ ਫਿਲਮ ਰਹੂਗੀ ਔਰ ਲੋਕੀ ਬਾਰ-ਬਾਰ ਦੇਖਣਗੇ।